ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੈਂਬਰ ਪਰਮਜੀਤ ਸਿੰਘ ਖੁਰਾਣਾ ਵੱਲੋਂ ਵਾਰਡ ਨੰਬਰ 13 ਤੋਂ ਇੰਦਰਪੁਰੀ ਦੀ ਸੰਗਤ ਤੇ ਜਥੇ ਨੂੰ ਪੰਜਾਬ ਅਤੇ ਹਰਿਆਣਾ ਦੇ ਵੱਖ-ਵੱਖ ਇਤਿਹਾਸਕ ਗੁਰਦੁਆਰਾ ਸਾਹਿਬਾਨ, ਗੁਰਦੁਆਰਾ ਪੰਜੋਖੜਾ ਸਾਹਿਬ, ਗੁਰਦੁਆਰਾ ਫਤਿਹਗੜ੍ਹ ਸਾਹਿਬ, ਗੁਰਦੁਆਰਾ ਨਾਡਾ ਸਾਹਿਬ ਦੇ ਦਰਸ਼ਨ ਲਈ ਰਵਾਨਾ ਕੀਤਾ ਗਿਆ। ਇਸ ਦੇ ਨਾਲ ਹੀ ਖੁਰਾਣਾ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਦਾ ਧੰਨਵਾਦ ਕੀਤਾ। ਇਸ ਮੌਕੇ ਉਹਨਾਂ ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਪੰਜੋਖੜਾ ਸਾਹਿਬ ਵਾਲੇ ਤੇ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲਿਆਂ ਦਾ ਸੰਗਤ ਲਈ ਲੰਗਰ ਦਾ ਪ੍ਰਬੰਧ ਕਰਨ ਦੇ ਉਪਰਾਲੇ ਕਰਨ ਲਈ ਵਿਸ਼ੇਸ਼ ਧੰਨਵਾਦ ਕੀਤਾ ਹੈ।
ਵਾਰਡ ਨੰਬਰ 13 ਦੀ ਸੰਗਤਾਂ ਵਾਸਤੇ ਲਗਾਤਾਰ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਅੱਜ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਇੰਦਰਪੁਰੀ ਦੀ ਸੰਗਤ ਵਾਸਤੇ ਇੱਕ ਹੋਰ ਉਪਰਾਲਾ। ਮੇਰੇ ਵੀਰ ਸਰਦਾਰ ਸੁਰਜੀਤ ਸਿੰਘ ਸੇਠੀ ਜੀ ਪ੍ਰਧਾਨ ਸਾਹਿਬ ਅਤੇ ਉਹਨਾਂ ਦੀ ਸਾਰੀ ਕਮੇਟੀ ਦਾ ਕਈ ਦਿਨਾਂ ਤੋਂ ਹੁਕਮ ਸੀ ਵੀ ਸੰਗਤਾਂ ਨੂੰ ਗੁਰਦੁਆਰਿਆਂ ਦੇ ਦਰਸ਼ਨ ਕਰਾਣੇ ਨੇ। ਅੱਜ ਸੁਭਾਗ ਸਮਾਂ ਸਾਨੂੰ ਪ੍ਰਾਪਤ ਹੋਇਆ ਵੇ। ਅੱਜ ਇੰਦਰਪੁਰੀ ਦੀਆਂ ਤਕਰੀਬਨ 44-45 ਸੰਗਤਾਂ ਦਾ ਜੱਥਾ ਜੋ ਕਿ ਅੰਬਾਲਾ ਦੇ ਪੰਜੋਕੜਾ ਸਾਹਿਬ ਦਰਸ਼ਨ ਕਰਨ ਜਾ ਰਹੇ ਨੇ। ਪੰਜੋਕੜਾ ਸਾਹਿਬ ਤੋਂ ਬਾਅਦ ਫਿਰ ਸੰਗਤ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਜਾਣਾ ਹੈ, ਉਸ ਤੋਂ ਬਾਅਦ ਨਾਡਾ ਸਾਹਿਬ ਜਾਣਾ ਹੈ। ਮੈਂ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਅਤੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਜੀ ਦਾ ਧੰਨਵਾਦ ਕਰਦਾ, ਉੱਥੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਵਾਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਕਿ ਪੰਜੋਕੜਾ ਸਾਹਿਬ ਵਿੱਚ ਸੰਗਤ ਵਾਸਤੇ ਨਾਸ਼ਤੇ 'ਚ ਲੰਗਰ ਤਿਆਰ ਕਰਵਾ ਰਹੇ ਨੇ। ਅਤੇ ਖਾਸ ਕਰਕੇ ਧੰਨਵਾਦ ਹੈ ਗਿਆਨੀ ਹਰਪਾਲ ਸਿੰਘ ਜੀ ਸਿੰਘ ਸਾਹਿਬ ਦਾ, ਜੋ ਕਿ ਭਾਵੇਂ ਇਸ ਸਮੇਂ ਅਮਰੀਕਾ ਹੈਗੇ ਨੇ, ਲੇਕਿਨ ਉੱਥੋਂ ਦੀ ਉਹਨਾਂ ਨੇ ਫੋਨ ਕਰਕੇ ਫਤਿਹਗੜ੍ਹ ਸਾਹਿਬ ਵਾਸਤੇ ਸਾਰੀ ਸੰਗਤਾਂ ਵਾਸਤੇ ਲੰਗਰ ਦਾ ਇੰਤਜ਼ਾਮ ਕੀਤਾ ਹੈ। ਸੱਚੇ ਪਾਤਸ਼ਾਹ ਦੇ ਚਰਨਾਂ ਤੇ ਅਰਦਾਸ ਬੇਨਤੀ, ਸੱਚੇ ਪਾਤਸ਼ਾਹ ਸਾਡੇ ਸਾਰੀ ਸੰਗਤਾਂ ਦੀ ਸੇਵਾਵਾਂ, ਸਾਰੀਆਂ ਉਹਨਾਂ ਦੀ ਯਾਤਰਾਵਾਂ ਸਫਲ ਕਰਨਾ, ਸਭ ਤੇ ਸਿਰ ਤੇ ਆਪਣਾ ਮਿਹਰ ਬਖਸ਼ਿਸ਼ ਭਰਿਆ ਹੱਥ ਰੱਖਣਾ, ਸਭ ਨੂੰ ਨਾਮ ਦੀ ਦਾਤ, ਦੇਹ ਅਰੋਗਤਾ, ਤੰਦਰੁਸਤੀ, ਖੁਸ਼ੀਆਂ ਬਖਸ਼ਣਾ, ਸੁੱਖਾਂ ਖੁਸ਼ੀਆਂ ਨਾਲ ਜਾਣ ਤੇ ਸੁੱਖਾਂ ਖੁਸ਼ੀਆਂ ਨਾਲ ਵਾਪਸ ਆਣ।
ਪਿਆਰੀ ਸਾਧ ਸੰਗਤ ਜੀਓ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਾਰੀ ਸਭਾ ਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਸੇਠੀ, ਸਾਰੀ ਕਮੇਟੀ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਸਾਡੇ ਇਲਾਕੇ ਦੇ ਹਰਮਨ ਪਿਆਰੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਪਰਮਜੀਤ ਸਿੰਘ ਖੁਰਾਣਾ ਜੀ, ਜੋ ਇਹ ਬਹੁਤ ਸਾਡੇ ਇਲਾਕੇ ਵਿੱਚ ਸੇਵਾ ਕਰਦੇ ਹਨ, ਸਾਡੀ ਕਮੇਟੀ ਵੱਲੋਂ, ਸੰਗਤਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਦੋਂ ਵੀ ਕੋਈ ਇਹਨਾਂ ਦੀ ਸੇਵਾ ਕਰੀਏ, ਬੜੀ ਸੇਵਾ ਇਹ ਗਰੀਬਾਂ ਦੀ ਕਰਦੇ ਹਨ। ਵਿਆਹਾਂ ਸ਼ਾਦੀਆਂ ਦੇ ਗਰੀਬਾਂ ਦੇ ਕਈ ਵਾਰ ਮੇਰੇ ਹੱਥੀਂ ਚੈੱਕ ਕਰ ਕਰ ਦਿੱਤੇ ਹਨ ਇਹਨਾਂ ਨੇ, ਤੇ ਬੜੀ ਸੇਵਾ ਕਰਦੇ ਹਨ। ਸੋ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ, ਇਹਨਾਂ ਸੀਸ ਤੇ ਮਿਹਰ ਭਰਿਆ ਹੱਥ ਰੱਖੇ। ਤੇ ਆਪ ਜੀ ਦਰ ਘਰ ਦੇ ਸੇਵਕ, ਗੁਰੂ ਘਰ ਦੇ ਪੀਰੋਂ ਗੁਰਮੁਖ ਪਿਆਰੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਪਰਮਜੀਤ ਸਿੰਘ ਖੁਰਾਣਾ ਜੀ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ, ਇਹ ਸਾਰੀਆਂ ਸੇਵਾ ਉਹਨਾਂ ਨੂੰ ਬਖਸ਼ਣੀਆਂ, ਉਹਨਾਂ ਨੂੰ ਤੰਦਰੁਸਤੀ ਬਖਸ਼ਣੀ, ਦੇਹ ਅਰੋਗਤਾ ਦੇ ਦਾਨ ਬਖਸ਼ਣੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਯਾਤਰਾ ਸਫਲਾ ਕਰਨੀ।
ਸਰਦਾਰ ਪਰਮਜੀਤ ਸਿੰਘ ਖੁਰਾਣਾ ਜੀ, ਬਹੁਤ ਬਹੁਤ ਧੰਨਵਾਦ ਜਿਹੜੀ ਆਪ ਜੀ ਨੇ ਇੰਨਾ ਉਪਰਾਲਾ ਕੀਤਾ ਸਾਡੀ ਸਾਧ ਸੰਗਤ ਸਾਹਿਬ ਨੂੰ, ਜੀ ਇਸਤਰੀ ਸਤਸੰਗ ਇੰਦਰਪੁਰੀ ਗੁਰਦੁਆਰੇ ਸਾਧ ਸੰਗਤ ਨੂੰ ਗੁਰਦੁਆਰੇ ਦਰਸ਼ਨ ਕਰਨ ਦੀ ਯਾਤਰਾ ਵਾਸਤੇ ਸਾਰੀ ਸੰਗਤ ਨੂੰ ਤਿਆਰ।
ਧੰਨਵਾਦ ਜੀ, ਸਾਰੀ ਸੰਗਤ ਦਾ ਧੰਨਵਾਦ, ਲਿਜਾਣ ਵਾਲਿਆਂ ਦਾ ਧੰਨਵਾਦ।
ਧੰਨਵਾਦ ਜਿਹੜਾ ਸਾਨੂੰ ਦਰਸ਼ਨ ਕਰਾਉਣ ਵਾਸਤੇ ਬੱਸ ਨੂੰ ਤਿਆਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।
ਗੁਰੂ ਦਾ ਬੜਾ ਸ਼ੁਕਰਾਨਾ ਕਰਦੇ ਹਾਂ। ਪਹਿਲੀ ਵਾਰ ਦਰਸ਼ਨ ਕਰਨ ਚੱਲੇ ਆ। ਵਾਹਿਗੁਰੂ ਜੀ ਬੜੀ ਕਿਰਪਾ ਕੀਤੀ ਹੈ ਜੀ, ਅਸੀਂ ਦਰਸ਼ਨ ਕਰਦੇ। ਬਹੁਤ ਬਹੁਤ ਸ਼ੁਕਰਾਨਾ ਕਮੇਟੀ ਦਾ, ਖੁਰਾਨਾ ਸਾਹਿਬ ਦਾ ਬੜਾ ਬੜਾ ਸ਼ੁਕਰਾਨਾ, ਖੁਰਾਨਾ ਸਾਹਿਬ ਦਾ ਵੀ ਬਹੁਤ ਬਹੁਤ ਸ਼ੁਕਰਾਨਾ ਸਾਨੂੰ ਦਰਸ਼ਨ ਕਰਾਉਣ ਵਾਸਤੇ। ਚੜ੍ਹਦੀ ਕਲਾ ਚ ਰਹਿਣ।